ਆਹ ਕਿਹੜੇ ਪਾਸੇ ਜਾ ਰਿਹਾ?
ਉਹ ਮੂਲ ਕੋਲ ਆ ਬਾਈ, ਵਿੱਚ ਹੀ ਆ।
ਇਹਦੀ ਫੋਟੋ ਖਿੱਚੋ।
ਆਹ ਦੇਖੋ ਜੀ, ਕਿਹੜੇ ਪਾਸੇ ਜਾ ਰਿਹਾ ਇਹ। ਉਹ ਕਿੱਧਰ ਜਾ ਰਿਹਾ ਤੂੰ? ਹੈਲੋ, ਬੰਦੇ ਮਾਰਨੇ ਆ ਤੈਨੂੰ ਪਤਾ ਨਹੀਂ ਲੱਗਦਾ? ਅੱਗੇ ਆ ਜਾ।
ਥੱਲੇ ਥੱਲੇ ਜਾ ਕੇ ਦੇਖੋ ਜੀ।
ਕੀ ਥੱਲੇ ਜਾ ਕੇ ਦੇਖੋ? ਆਹ ਸਵਾਰੀਆਂ ਦੇ ਕਿੰਨੀਆਂ ਲਈ ਫਿਰਦਾ। ਆਹ ਰੋਂਗ ਸਾਈਡ ਜਾ ਰਿਹਾ ਪੁਲ ਦੇ ਉੱਪਰੋਂ। ਉਹ ਵੀ ਲੁਧਿਆਣੇ ਦਾ ਉਹ ਵਾਲਾ ਪੁਲ ਹੈ ਜਿੱਥੋਂ ਹੈ ਬਹੁਤ ਤੇਜ਼ ਗੱਡੀਆਂ ਆਉਂਦੀਆਂ। ਹੁਣ ਇਹ ਪੁਲ ਦੇ ਉੱਤੇ ਕੈਮਰੇ ਵੀ ਲੱਗੇ ਹੋਣੇ ਚਾਹੀਦੇ ਤੇ ਟ੍ਰੈਫਿਕ ਜਿਹੜੇ ਪੁਲਿਸ ਕਰਮੀ ਆ, ਉਹਨਾਂ ਨੂੰ ਇੱਥੇ ਐਕਸ਼ਨ ਲੈਣਾ ਚਾਹੀਦਾ। ਆਹ ਦੇਖੋ ਜੀ।
ਉਹ ਦੇਖੋ ਗੱਡੀ ਆ ਰਹੀ ਹੈ।
ਉਹ ਦੇਖੋ ਗੱਡੀ ਕਿੰਨੀ ਤੇਜ਼ ਆ ਰਹੀ ਹੈ। ਇਹ ਉਹ ਦੇਖੋ, ਥੋੜੇ ਜਿਹੇ ਪੈਸਿਆਂ ਦੇ ਲਾਲਚ ਲਈ ਇਹ ਲੋਕ ਜਿਹੜੇ ਨੇ ਕਿੰਨੀ ਜ਼ਿੰਦਗੀਆਂ ਤੇ ਖੇਲਦੇ ਨੇ। ਆ ਬਜ਼ੁਰਗ ਬੈਠੇ ਨੇ ਵਿੱਚ ਇਹਦੇ। ਆਹ ਦੇਖੋ ਜੀ, ਘੰਟਾ ਘਰ ਦਾ ਪੁਲ ਹੈ। ਆਹ ਦੇਖੋ ਜੀ।
ਦੇਖੋ।
ਆਹ ਸਾਹਮਣੇ ਟ੍ਰੈਫਿਕ ਪੁਲਿਸ ਖੜੀ ਹੈ। ਉਹ ਦੇਖੋ, ਉਹ ਤੋਂ ਹੀ ਬਚ ਕੇ ਨਿਕਲ ਗਿਆ।
ਆਹ ਇੱਧਰ।
ਉਹ ਸਾਹਮਣੇ ਦੇਖੋ, ਟ੍ਰੈਫਿਕ ਪੁਲਿਸ ਵਾਲੇ ਖੜੇ ਆ, ਲੇਕਿਨ ਉਹਨਾਂ ਨੂੰ ਕੁਝ ਵੀ ਨਹੀਂ ਪਤਾ ਕਿ ਆਹ ਬੰਦਾ ਦੇਖੋ, ਉਹ ਦੇਖੋ ਮੁੜ ਗਿਆ ਜੀ ਬੱਸ ਸਟੈਂਡ ਵੱਲ ਨੂੰ।